ਇਹ ਸਮਝਿਆ ਜਾ ਰਿਹਾ ਕਿ ਤੀਜਾ ਵਿਸ਼ਵ ਯੁੱਧ ਜਿਹੜਾ ਉਹ ਲੱਗਣ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਇਰਾਨ ਤੇ ਇਜ਼ਰਾਈਲ ਦੇ ਵਿਚਾਲੇ ਜਿਹੜੀ ਹੈ ਉਹ ਜੰਗ ਛਿੜ ਗਈ। ਕੀ ਸਮਝਦੇ ਹੋ ਕਿ ਸੰਸਾਰ ਜਿਹੜਾ ਇਸ ਵੇਲੇ ਤੀਸਰੇ ਵਿਸ਼ਵ ਯੁੱਧ ਵੱਲ ਵਧ ਰਿਹਾ ਹੈ ਤੇ ਕੀ ਕਾਰਨ ਕੀ ਹੋ ਸਕਦੇ ਨੇ ਜੰਗ ਸ਼ੁਰੂ ਹੋਣ ਦੇ?
13 ਜੂਨ ਨੂੰ ਜਿਹੜਾ ਹੈਗਾ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਤੇ ਜਿਹੜਾ ਹੈ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੇ ਹਮਲੇ ਦਾ ਆਪਣੇ ਦਾ ਨਾਂ ਦਿੱਤਾ ਕਿ ਆਪਰੇਸ਼ਨ ਰਾਈਜ਼ਿੰਗ ਲਾਇਨ, ਜਿਸ ਦੇ ਵਿੱਚ ਉਹਨਾਂ ਦੇ ਖਾਸ ਕਰਕੇ ਜਿਹੜੇ ਪਰਮਾਣੂ ਸਹੂਲਤਾਂ ਵਾਲੇ ਕੇਂਦਰ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਮਿਜ਼ਾਈਲ ਸਾਈਟਸ ਹੈਗੀਆਂ ਨੇ, ਕਾਫੀ ਉਹਨਾਂ ਦੇ ਜਿਹੜਾ ਕਲੋਜ਼ ਸਰਕਲ ਜਿਹੜਾ ਹੈਗਾ ਏ, ਸੈਨਿਕ ਅਧਿਕਾਰੀ ਉਹਨਾਂ ਦੇ, ਈਵਨ ਕਿ ਜਿਹੜੇ ਸਾਇੰਟਿਸਟ ਹੈ ਉਹ ਵੀ ਇਸ ਦੇ ਵਿੱਚ ਮਾਰੇ ਜਾਂਦੇ ਨੇ। ਤਕਰੀਬਨ 224 ਮੌਤਾਂ ਹੁੰਦੀਆਂ, ਜਿਹਦੇ 'ਚ ਵਧੇਰੇ ਸਿਵਿਲੀਅਨਸ ਹੁੰਦੇ ਨੇ, 1300 ਦੇ ਕਰੀਬ ਜ਼ਖਮੀ ਹੋ ਜਾਂਦੇ ਨੇ। ਮੇਨ ਕਾਰਨ ਉਹਨਾਂ ਨੇ ਇਹੀ ਦੱਸਿਆ ਹੈ ਕਿ ਜਲਦ ਹੀ ਇਹ ਜਿਹੜਾ ਪਰਮਾਣੂ ਹਥਿਆਰ ਬਣਾ ਲਵੇਗਾ ਜਿਹੜਾ ਈਰਾਨ ਹੈਗਾ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਪਰਮਾਣੂ ਬਣਾਵੇ। ਇਸੇ ਕਰਕੇ ਉਹ ਕਹਿੰਦੇ ਕਿ ਇਹਨਾਂ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਣਾ ਇਹ ਸਾਡਾ ਜਿਹੜਾ ਹੈ ਇੱਕ ਮਕਸਦ ਹੈਗਾ ਹੈ। ਇਜ਼ਰਾਈਲ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਅਮਰੀਕਾ ਸਿੱਧੇ ਰੂਪ ਦੇ ਵਿੱਚ ਐਂਟਰ ਕਰ ਲਵੇ, ਪਰ ਅਮਰੀਕਾ ਦੇ ਵੱਲੋਂ ਅਜੇ ਸਿੱਧੇ ਰੂਪ ਦੇ ਵਿੱਚ ਐਂਟਰ ਜਿਹੜਾ ਹੈ ਨਹੀਂ ਕੀਤਾ ਜਾ ਰਿਹਾ। ਉਹਦਾ ਵੀ ਇਹ ਕਾਰਨ ਹੈਗਾ ਕਿਉਂਕਿ ਫਿਰ ਉਸ ਦੇ ਵਿੱਚ ਇਹ ਨਾ ਹੋ ਜਾਵੇ ਕਿ ਉਧਰਲੇ ਬੰਨੇ ਚਾਈਨਾ ਜਿਹੜਾ ਹੈਗਾ ਹੈ ਉਹ ਇੱਧਰ ਆ ਜਾਵੇ ਜਾਂ ਰੂਸ ਇੱਧਰ ਆ ਜਾਵੇ, ਕਿਉਂਕਿ ਹੁਣ ਵੀ ਬਹੁਤ ਸਾਰੀ ਜਿਹੜੀ ਸ਼ਿਪਮੈਂਟਸ ਹੈਗੀ ਆ ਹਥਿਆਰਾਂ ਦੀ, ਇਹ ਖਬਰਾਂ ਆ ਰਹੀਆਂ ਨੇ ਕਿ ਉਹ ਵੱਡੇ ਵੱਡੇ ਬੇੜਿਆਂ ਦੇ ਵਿੱਚ ਜਿਹੜਾ ਨੇ ਈਰਾਨ ਨੂੰ ਸਪਲਾਈ ਹੋ ਰਹੀ ਹੈਗੀ ਆ।
ਦੂਜੇ ਪਾਸੇ ਇਰਾਨ।
ਪੰਜਾਬ ਦੀ ਜੇ ਆਪਾਂ ਗੱਲ ਕਰੀਏ ਕਿ ਭਾਰਤ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਜਿਹੜਾ ਐਕਸਪੋਰਟ ਜਿਹੜਾ ਹੈ ਬਾਸਮਤੀ ਦਾ ਤੇ ਚੌਲਾਂ ਦਾ ਜਿਹੜਾ ਹੁੰਦਾ ਹੈਗਾ, ਉਹ ਚੌਲਾਂ ਦਾ ਐਕਸਪੋਰਟ ਦੇ ਵਿੱਚੋਂ 40% ਜਿਹੜੀ ਬਾਸਮਤੀ ਹੈ ਉਹ ਪੰਜਾਬ ਚੋਂ ਜਾਂਦੀ ਹੈਗੀ ਆ। 2023 ਦੇ ਜੇ ਆਪਾਂ ਬਹੁਤਾ ਡੀਟੇਲ 'ਚ ਲੰਬੇ ਆંਕੜਿਆਂ 'ਚ ਨਾ ਜਾਈਏ ਤੇ ਤਕਰੀਬਨ 2023 ਦੇ ਵਿੱਚ 4800 ਕਰੋੜ ਦਾ ਜੇ ਆਪਾਂ ਕਹੀਏ ਕਿ ਪੰਜਾਬ ਦਾ ਜਿਹੜਾ ਬਾਸਮਤੀ ਹੈਗੀ ਆ ਉਹ ਈਰਾਨ ਨੂੰ ਜਾਂਦੀ ਹੈਗੀ ਸੀ। 2024-25 ਦੇ ਜੇ ਆਪਾਂ ਆંਕੜੇ ਦੇਖਦੇ ਹੈਗੇ ਆ, 3,42,000 ਜਿਹੜੇ ਮੈਟ੍ਰਿਕ ਟਨ ਹੈਗੀ ਆ, ਇੰਨੀ ਹੁਣ ਤੱਕ ਪੰਜਾਬ ਚੋਂ ਜਾ ਚੁੱਕੀ ਹੈ। ਤਕਰੀਬਨ ਇਹ ਵੀ 2550 ਕਰੋੜ ਦਾ ਜਿਹੜਾ ਅੰਕੜਾ ਜਿਹੜਾ ਬਣਦਾ ਹੈਗਾ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਜੁੜੇ ਹੋ ਜੀ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ। ਹਾਲਾਂਕਿ ਜਿਸ ਵੇਲੇ ਵੀ ਮੀਡੀਆ ਵਾਚ ਲੈ ਕੇ ਹਾਜ਼ਰ ਹੁੰਨੇ ਆ, ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਸਾਰੀਆਂ ਖਬਰਾਂ ਦਾ ਵਿਸ਼ਲੇਸ਼ਣ ਕਰਦੇ ਹੁੰਨੇ ਆ ਜਿਹੜੀਆਂ ਖਬਰਾਂ ਬੇਸ਼ੱਕ ਸੰਸਾਰ ਭਰ ਦੀਆਂ ਹੋਣ, ਪਰ ਸਿੱਧੇ ਜਾਂ ਅਸਿੱਧੇ ਤੌਰ ਤੇ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਸੰਬੰਧ ਰੱਖਦੀਆਂ ਹੋਣ। ਸੋ ਜਿਸ ਵੇਲੇ ਵੀ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਾਜ਼ਰ ਹੁੰਨੇ ਆ, ਸੋ ਵੱਖ-ਵੱਖ ਸੰਸਾਰ ਭਰ ਦੀਆਂ ਸਾਰੀਆਂ ਗਤੀਵਿਧੀਆਂ ਤੇ ਜਿੱਥੇ ਝਾਤ ਪਾਉਂਦੇ ਆ, ਨਾਲ ਦੇ ਨਾਲ ਇਹ ਕੋਸ਼ਿਸ਼ ਕਰਦੇ ਹੁੰਨੇ ਆ ਕਿ ਸਾਡੇ ਮੀਡੀਆ ਐਕਸਪਰਟ ਜਗਜੀਤ ਸਿੰਘ ਹੋਣੀ ਤੁਹਾਡੇ ਰੂਬਰੂ ਹੋ ਕੇ ਇਹਨਾਂ ਸਾਰੀਆਂ ਖਬਰਾਂ ਤੇ ਵਿਸਥਾਰਪੂਰਵਕ ਚਾਨਣਾ ਪਾ ਸਕਣ ਕਿ ਆਖਿਰ ਕੀ ਮਾਇਨਾ ਹੈ ਇਹਨਾਂ ਘਟਨਾਵਾਂ ਦੇ, ਆਖਿਰ ਕਿਸ ਤਰੀਕੇ ਦੇ ਨਾਲ ਸੰਸਾਰ ਦੇ ਵਿੱਚ ਇਹ ਘਟਨਾਵਾਂ ਜੋ ਵਾਪਰ ਰਹੀਆਂ ਨੇ, ਸਿੱਧੇ ਜਾਂ ਅਸਿੱਧੇ ਤੌਰ ਤੇ ਤੁਹਾਡੇ ਨਾਲ ਇਹਨਾਂ ਘਟਨਾਵਾਂ ਦਾ ਕੀ ਸੰਬੰਧ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਆਪਾਂ ਗੱਲ ਕਰਾਂਗੇ ਜੋ ਈਰਾਨ ਅਤੇ ਇਜ਼ਰਾਈਲ ਦੇ ਵਿਚਾਲੇ ਜੰਗ ਚੱਲ ਰਹੀ ਹੈ ਇਸ ਦੇ ਬਾਬਤ, ਇਸ ਤੋਂ ਬਾਅਦ ਦੇ ਵਿੱਚ ਸੰਸਾਰ ਭਰ ਦੇ ਵਿੱਚ ਇਸ ਵੇਲੇ ਦਾ ਬਹੁਤ ਹੀ ਵੱਡਾ ਸਮਾਰੋਹ ਜੋ G7 ਚੱਲ ਰਿਹਾ ਹੈ, ਉਸ ਦੇ ਬਾਬਤ ਗੱਲਬਾਤ ਕਰਾਂਗੇ ਕਿ ਆਖਿਰ ਇੰਨੇ ਵੱਡੇ ਮੁਲਕ ਅਮਰੀਕਾ ਨੇ ਇਸ ਦੇ ਵਿੱਚ ਆਪਣੇ ਪੈਰ ਇੰਨੀ ਜਲਦੀ ਕਿਉਂ ਪਛਾਂ ਕੀਤੇ ਨੇ। ਇਸ ਤੋਂ ਨਾਲ ਹੀ ਜੋ ਪੰਜਾਬ ਦੇ ਵਿੱਚ ਇਸ ਵੇਲੇ ਮੁੱਦਾ ਬਣਿਆ ਹੋਇਆ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਆਧਾਰ ਬਣਾ ਕੇ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਸੋ ਸਾਰੀਆਂ ਖਬਰਾਂ ਤੇ ਜਿੱਥੇ ਆਪਾਂ ਝਾਤ ਪਾਵਾਂਗੇ, ਨਾਲ ਦੇ ਨਾਲ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਹੋਰੀ ਇਸ ਤੇ ਵਿਸਥਾਰ ਪੂਰਵਕ ਚਾਨਣਾ ਪਾਉਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਉਹਨਾਂ ਦਾ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਜੇ ਆਪਾਂ ਇਸ ਵੇਲੇ ਹਾਲਾਤ ਸਮਝਣ ਦੀ ਕੋਸ਼ਿਸ਼ ਕਰੀਏ ਸੰਸਾਰ ਦੇ, ਜਗਜੀਤ ਸਿੰਘ, ਇਹ ਸਮਝਿਆ ਜਾ ਰਿਹਾ ਕਿ ਤੀਜਾ ਵਿਸ਼ਵ ਯੁੱਧ ਜਿਹੜਾ ਉਹ ਲੱਗਣ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਇਰਾਨ ਤੇ ਇਜ਼ਰਾਈਲ ਦੇ ਵਿਚਾਲੇ ਜਿਹੜੀ ਹੈ ਉਹ ਜੰਗ ਛਿੜ ਗਈ। ਕੀ ਸਮਝਦੇ ਹੋ ਕਿ ਸੰਸਾਰ ਜਿਹੜਾ ਇਸ ਵੇਲੇ ਤੀਸਰੇ ਵਿਸ਼ਵ ਯੁੱਧ ਵੱਲ ਵਧ ਰਿਹਾ ਹੈ ਤੇ ਕੀ ਕਾਰਨ ਕੀ ਹੋ ਸਕਦੇ ਨੇ ਜੰਗ ਸ਼ੁਰੂ ਹੋਣ ਦੇ?
ਜੀ ਬਿਲਕੁਲ, ਜਿੱਦਾਂ ਕਿ ਕਿਉਂਕਿ ਦੁਨੀਆ ਨੂੰ ਨਾ ਹਮੇਸ਼ਾ ਹੀ ਗਲੋਬਲ ਵਿਲੇਜ ਦੇ ਤੌਰ ਤੇ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਤੇ ਜਦੋਂ ਵੀ ਕੋਈ ਜੰਗ ਲੱਗਦੀ ਹੈ ਤੇ ਕਿਆਸਰਾਈ ਜਿਹੜੀ ਹੁੰਦੀ ਹੈ ਕਿਤੇ ਹੌਲੀ ਹੌਲੀ ਜਿਹੜੀ ਹੈ ਤੀਜੇ ਵਿਸ਼ਵ ਯੁੱਧ ਦੇ ਵੱਲ ਜਿਹੜੀ ਗੱਲ ਨਾ ਤੁਰ ਪਵੇ। ਤੇ ਇਸੇ ਨੂੰ ਹੀ ਲੈ ਕੇ ਕਿਉਂਕਿ ਜਿਸ ਤਰੀਕੇ ਦਾ ਮਾਹੌਲ ਜਿਹੜਾ ਬਣ ਰਿਹਾ ਹੈ, 13 ਜੂਨ ਨੂੰ ਜਿਹੜਾ ਹੈਗਾ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਤੇ ਜਿਹੜਾ ਹੈ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੇ ਹਮਲੇ ਦਾ ਆਪਣੇ ਦਾ ਨਾਂ ਦਿੱਤਾ ਕਿ ਆਪਰੇਸ਼ਨ ਰਾਈਜ਼ਿੰਗ ਲਾਇਨ, ਜਿਸ ਦੇ ਵਿੱਚ ਉਹਨਾਂ ਦੇ ਖਾਸ ਕਰਕੇ ਜਿਹੜੇ ਪਰਮਾਣੂ ਸਹੂਲਤਾਂ ਵਾਲੇ ਕੇਂਦਰ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਮਿਜ਼ਾਈਲ ਸਾਈਟਸ ਹੈਗੀਆਂ ਨੇ, ਕਾਫੀ ਉਹਨਾਂ ਦਾ ਜਿਹੜਾ ਕਲੋਜ਼ ਸਰਕਲ ਜਿਹੜਾ ਹੈਗਾ ਏ, ਸੈਨਿਕ ਅਧਿਕਾਰੀ ਉਹਨਾਂ ਦੇ, ਈਵਨ ਕਿ ਜਿਹੜੇ ਸਾਇੰਟਿਸਟ ਹੈ ਉਹ ਵੀ ਇਸ ਦੇ ਵਿੱਚ ਮਾਰੇ ਜਾਂਦੇ ਨੇ। ਤਕਰੀਬਨ 224 ਮੌਤਾਂ ਹੁੰਦੀਆਂ, ਜਿਹਦੇ 'ਚ ਵਧੇਰੇ ਸਿਵਿਲੀਅਨਸ ਹੁੰਦੇ ਨੇ, 1300 ਦੇ ਕਰੀਬ ਜ਼ਖਮੀ ਹੋ ਜਾਂਦੇ ਨੇ। ਤੇ ਦੂਜੇ ਬੰਨੇ ਜਿਹੜਾ ਹੈ ਇਜ਼ਰਾਈਲ ਨੂੰ ਕਿਤੇ ਨਾ ਕਿਤੇ ਉਮੀਦ ਨਹੀਂ ਸੀ ਹੈਗੀ ਕਿ ਈਰਾਨ ਜਿਹੜਾ ਹੈ ਇੱਕਦਮ ਜਿਹੜਾ ਹੈ ਜਵਾਬੀ ਹਮਲਾ ਕਰੇਗਾ। ਤੇ ਉਸੇ ਵੇਲੇ ਜੇ ਆਪਾਂ ਕਹਿ ਲਈਏ ਕਿ ਅਗਲੇ ਦਿਨ ਹੀ ਜਿਹੜਾ ਹੈ ਈਰਾਨ ਦੇ ਵੱਲੋਂ ਬਕਾਇਦਾ ਜਿਹੜੇ ਜਵਾਬੀ ਹਮਲੇ ਕੀਤੇ ਜਾਂਦੇ ਨੇ ਔਰ ਜਿਹੜੀ ਰਾਜਧਾਨੀ ਹੈਗੀ ਹੈ ਟੈਲ ਅਵੀਵ, ਇੱਕ ਵੱਡਾ ਸ਼ਹਿਰ ਹੈਗਾ ਇਜ਼ਰਾਈਲ ਦਾ, ਉੱਥੇ ਬਕਾਇਦਾ ਪਹਿਲਾਂ ਡਰੋਨ ਹਮਲੇ ਕੀਤੇ ਜਾਂਦੇ ਨੇ। ਤੇ ਡਰੋਨ ਹਮਲਿਆਂ ਦਾ ਤਾਂ ਕੋਈ ਬਹੁਤਾ ਜ਼ਿਆਦਾ ਅਸਰ ਆਪਾਂ ਨੂੰ ਪਤਾ ਹੈ ਕਿ ਨਹੀਂ ਹੁੰਦਾ ਹੈਗਾ, ਕਿਉਂਕਿ ਇਜ਼ਰਾਈਲ ਜਿਹੜਾ ਪੂਰੀ ਦੁਨੀਆ ਦੇ ਵਿੱਚ ਟੈਕਨੋਲੋਜੀ ਦਾ ਮਾਹਰ ਜਿਹੜਾ ਹੈ ਮੰਨਿਆ ਜਾਂਦਾ ਹੈ। ਪਰ ਉਸ ਤੋਂ ਬਾਅਦ ਜਿਹੜੇ ਮਿਜ਼ਾਈਲ ਹਮਲੇ ਹੁੰਦੇ ਨੇ, ਖਾਸ ਕਰਕੇ ਬੈਲਿਸਟਿਕ ਮਿਜ਼ਾਈਲਸ, ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਵੀ ਹਮਾਸ ਦੇ ਨਾਲ ਜਦੋਂ ਇਹਨਾਂ ਦੀ ਜੰਗ ਹੋ ਰਹੀ ਸੀ ਤੇ ਉਹਨਾਂ ਵੱਲੋਂ ਜਿਹੜੇ ਥੋੜੇ ਬਹੁਤੇ ਜਿਹੜੇ ਰਾਕੇਟ ਵਗੈਰਾ ਸਿੱਟੇ ਜਾ ਰਹੇ ਸੀ ਤੇ ਉਦੋਂ ਆਇਰਨ ਡੋਮ ਕਰਕੇ ਤੁਸੀਂ ਆਮ ਹੀ ਲਫ਼ਜ਼ ਸੁਣਿਆ ਹੋਣਾ ਕਿ ਉਹਨੇ ਜੀ ਬਲੌਕ ਕਰ ਲਏ ਜਾਂ ਰੋਕ ਲਏ। ਪਰ ਇਸ ਵੇਲੇ ਜਦੋਂ ਕੁਝ ਰੋਕਣ ਦੇ ਵਿੱਚ ਕਾਮਯਾਬ ਹੋਇਆ, ਬਹੁਤਾਤ ਤੇ ਰੋਕੇ ਗਏ, ਪਰ ਜਿੰਨੀਆਂ ਵੀ ਬਲਿਸਟਿਕ ਮਿਜ਼ਾਈਲਸ ਫਿਰ ਅੰਦਰ ਆਈਆਂ ਉਹਨਾਂ ਨੇ ਕਾਫੀ ਨੁਕਸਾਨ ਇਜ਼ਰਾਈਲ ਦਾ ਵੀ ਕੀਤਾ ਹੈਗਾ। ਤਕਰੀਬਨ 24 ਜਣੇ ਜਿਹੜੇ ਉਹਨਾਂ ਦੀ ਮੌਤ ਦੀ ਖਬਰ ਹੈ, ਤਕਰੀਬਨ 592 ਜਿਹੜੇ ਜ਼ਖਮੀ ਨੇ ਔਰ ਦੋਨਾਂ ਪਾਸਿਆਂ ਤੋਂ ਹੀ ਜਿਹੜੇ ਹਮਲੇ ਨੇ ਕੰਟੀਨਿਊਸਲੀ ਜਿਹੜੇ ਜਾਰੀ ਇਸ ਟਾਈਮ ਹੈਗੇ ਨੇ।
ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੁੰਦਾ ਹੈਗਾ ਹੈ, ਕੀ ਅਮਰੀਕਾ ਸਿੱਧੇ ਰੂਪ ਦੇ ਵਿੱਚ ਇਸ ਦੇ ਵਿੱਚ ਆਉਂਦਾ ਕਿ ਨਹੀਂ।
ਬਿਲਕੁਲ। ਸੋ ਹਾਲਾਂਕਿ ਬੜੀ ਇਹ ਵੀ ਸ਼ਸ਼ੋਪੰਜਾ ਬਣਿਆ ਹੋਇਆ ਹੈ, ਆਮ ਲੋਕਾਂ ਦੇ ਵਿੱਚ ਬੜਾ ਵੱਡਾ ਸਵਾਲ ਹੈ ਕਿ ਅਮਰੀਕਾ ਇਸ ਜੰਗ ਦੇ ਵਿੱਚ ਸ਼ਾਮਲ ਹੈ, ਤੇ ਖਾਸ ਕਰਕੇ ਦੂਜੇ ਪਾਸੇ ਲੋਕ ਇਹ ਵੀ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਵੀ ਈਰਾਨ ਦੀ ਪਿੱਠ ਤੇ ਕਿਹੜੇ ਦੇਸ਼ ਹੈਗੇ ਆ ਜਾਂ ਅਮਰੀਕਾ ਦਾ ਇਹਦੇ ਵਿੱਚ ਕੀ ਹੱਥ ਹੈ।
ਜੀ ਜੀ ਬਿਲਕੁਲ ਜੀ, ਆਪਾਂ ਦੂਜੇ ਬੰਨੇ ਥੋੜਾ ਜਿਹਾ ਹੋਰ ਡੀਟੇਲ ਦੇ ਵਿੱਚ ਦੇਖੀਏ ਕਿ ਅਮਰੀਕਾ ਨੇ ਜਿਸ ਦਿਨ ਪਹਿਲੇ ਹਮਲੇ ਹੁੰਦੇ ਨੇ, ਉਹਨਾਂ ਨੇ ਬਕਾਇਦਾ ਇੱਕ ਨਾ ਪੱਖੀ ਜਿਹਾ ਹੁੰਗਾਰਾ ਦਿੱਤਾ, ਕਹਿੰਦੇ ਕਿ ਸਾਨੂੰ ਪਤਾ ਤੇ ਜ਼ਰੂਰ ਸੀਗਾ, ਪਰ ਜਿਹੜਾ ਹੈਗਾ ਇਹ ਕਿ ਅਸੀਂ ਇਸ ਦੇ ਵਿੱਚ ਸ਼ਾਮਲ ਨਹੀਂ ਹੈਗੇ। ਉਹਨਾਂ ਨੇ ਇੱਕ ਕਿਨਾਰਾ ਜਿਹੜਾ ਹੈ ਡੋਨਲਡ ਟਰੰਪ ਨੇ ਉਦੋਂ ਕੀਤਾ, ਪਰ ਜਦੋਂ ਹੀ ਜੇ ਆਪਾਂ ਕਹਿ ਲਈਏ ਕਿ ਸਿਚੁਏਸ਼ਨ ਸਾਰੀ ਉਦੋਂ ਚੇਂਜ ਹੋ ਜਾਂਦੀ ਹੈ ਜਦੋਂ ਇਰਾਨ ਨੇ ਜਵਾਬੀ ਕਾਰਵਾਈ ਕੀਤੀ। ਤੇ ਐਤਕੀ ਮੇਰਾ ਖਿਆਲ ਕਾਫੀ ਲੰਮੇ ਸਮੇਂ ਬਾਅਦ ਇਸ ਤਰ੍ਹਾਂ ਹੋਇਆ ਹੈ ਕਿ ਇਜ਼ਰਾਈਲ, ਜੋ ਕਿ ਆਪਣੇ ਆਪ ਨੂੰ ਹਰੇਕ ਪੱਖ ਤੋਂ ਜਿਹੜਾ ਇੱਕ ਪਰਪੱਕ ਕਹਿੰਦਾ ਹੁੰਦਾ ਸੀ, ਉੱਥੋਂ ਦੇ ਲੋਕਾਂ ਨੂੰ ਬੰਕਰਾਂ ਦੇ ਵਿੱਚ ਸ਼ਰਨ ਲੈਣੀ ਪਈ।
ਹੂੰ
ਮਤਲਬ ਉੱਥੇ ਵੀ ਸਾਇਰਨ ਵੱਜ ਜਾਂਦੇ ਨੇ, ਸਾਰਾ ਕੁਝ, ਲੋਕ ਜਿਹੜੇ ਬੰਕਰਾਂ ਜਾਣ ਦੇ ਲਈ ਮਜਬੂਰ ਹੋ ਗਏ ਕਿ ਪਤਾ ਨਹੀਂ ਕਿਹੜੀ ਮਿਜ਼ਾਈਲ ਜਾਂ ਕਿਹੜੀ ਆ ਜਾਣੀ ਹੈਗੀ ਆ।
ਵੱਧ ਜਾਂਦੇ, ਹੂੰ ਬਿਲਕੁਲ ਜਾਂਦੇ,
ਤੇ ਦੂਜੇ ਬੰਨੇ ਤੁਸੀਂ ਕਿਹਾ ਕਿ ਅਮਰੀਕਾ ਦੀ ਫਿਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਸਟੇਟਮੈਂਟਸ ਕਾਫੀ ਜ਼ਿਆਦਾ ਜਿਸ ਦੇ ਵਿੱਚ ਬਦਲਾਵ ਆਉਂਦੇ ਹੈਗੇ ਆ। ਉਹ ਕਹਿੰਦੇ ਕਿ ਸਾਨੂੰ ਪਤਾ ਸੀ ਹਮਲੇ ਬਾਰੇ, ਸਾਨੂੰ ਤੇ ਇਹ ਵੀ ਪਤਾ ਸੀ ਕਿ ਜਿਹੜੇ ਉੱਥੋਂ ਦੇ ਸੁਪਰੀਮ ਲੀਡਰ ਹੈਗੇ ਨੇ ਈਰਾਨ ਦੇ, ਅਤੁੱਲਾ ਖਮੀਨੀ ਜਿਹੜੇ ਹੈਗੇ ਨੇ, ਕਿ ਉਹਨਾਂ ਨੂੰ ਵੀ ਟਾਰਗੇਟ ਤੇ ਲੈਣ ਦੀ ਗੱਲਬਾਤ ਹੋ ਰਹੀ ਸੀ, ਪਰ ਅਸੀਂ ਵੀਟੋ ਕਰਕੇ ਜਿਹੜਾ ਉਸ ਨੂੰ ਮਨਾ ਕਰ ਦਿੱਤਾ।
ਹੂੰ ਹੂੰ ਹੋ ਰਹੀ ਸੀ, ਹਾਂ, ਹੂੰ
ਬਾਕੀ ਜੇ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਜਾਓ ਤੇ ਪ੍ਰੋਕਸੀ ਵਾਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਰਲੇ ਮਿਲੇ ਹਮਲੇ, ਇਹ ਤਾਂ ਹੌਲੀ ਹੌਲੀ ਜਿਹੜੇ ਚੱਲਦੇ ਪਏ ਸੀ, ਕਿਉਂਕਿ ਈਰਾਨ ਕਿਤੇ ਨਾ ਕਿਤੇ ਸਪੋਰਟ ਹਮਾਸ ਦੀ ਜਾਂ ਜਿਹੜੀ ਇਜ਼ਰਾਈਲ ਤੇ ਫਿਲਿਸਤੀਨ ਦੀ ਜਿਹੜੀ ਜੰਗ ਲੱਗੀ ਹੋਈ, ਉਧਰ ਵੀ ਜਿਹੜੀ ਹਲਕਾ ਹਲਕਾ ਚੱਲ ਰਿਹਾ ਸੀ। ਪਰ ਜਿਹੜਾ ਮੇਨ ਇਸ਼ੂ ਈਰਾਨ ਜਿਹੜਾ ਇਜ਼ਰਾਈਲ ਦੇ ਵੱਲੋਂ ਉਠਾਇਆ ਗਿਆ ਕਿ ਇਹਨਾਂ ਦੇ ਕੋਲ ਪਰਮਾਣੂ ਹਥਿਆਰ ਜਿਹੜੇ ਬਣਾਉਣ ਦੇ ਕਾਫੀ ਲਾਗੇ ਜਾ ਚੁੱਕੇ ਨੇ। ਮੇਨ ਕਾਰਨ ਉਹਨਾਂ ਨੇ ਇਹੀ ਦੱਸਿਆ ਹੈ ਕਿ ਜਲਦ ਹੀ ਇਹ ਜਿਹੜਾ ਪਰਮਾਣੂ ਹਥਿਆਰ ਬਣਾ ਲਵੇਗਾ ਜਿਹੜਾ ਈਰਾਨ ਹੈਗਾ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਪਰਮਾਣੂ ਬਣਾਵੇ। ਇਸੇ ਕਰਕੇ ਉਹ ਕਹਿੰਦੇ ਕਿ ਇਹਨਾਂ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਣਾ ਇਹ ਸਾਡਾ ਜਿਹੜਾ ਹੈ ਇੱਕ ਮਕਸਦ ਹੈਗਾ ਹੈ। ਉਸ ਨੂੰ ਲੈ ਕੇ ਜਿੱਦਾਂ ਤੁਸੀਂ ਕਿਹਾ ਕਿ ਅਮਰੀਕਾ ਵਿੱਚ ਆਏਗਾ ਜਾਂ ਨਹੀਂ, ਕਿਉਂਕਿ ਜਿਹੜਾ ਪਰਮਾਣੂ ਪ੍ਰੋਗਰਾਮ ਹੈ ਕਾਫੀ ਜ਼ਿਆਦਾ ਸੋਫਿਸਟੀਕੇਟਡ ਹੁੰਦਾ ਹੈ, ਕਿਉਂਕਿ ਕਾਫੀ ਜਿੱਦਾਂ ਇੱਥੇ ਸਮਾਂ ਵੀ ਲੱਗਦਾ ਹੈ, ਔਰ ਇਹ ਰਿਪੋਰਟਾਂ ਅੱਜ ਦੀਆਂ ਨਹੀਂ ਆ ਰਹੀਆਂ ਕਿ ਈਰਾਨ ਬਣਾ ਲਵੇਗਾ, ਇਹ ਰਿਪੋਰਟਾਂ ਬੜੇ ਲੰਮੇ ਸਮੇਂ ਤੋਂ ਚੱਲ ਰਹੀਆਂ, ਤਕਰੀਬਨ ਪਿਛਲੇ 10-12 ਸਾਲਾਂ ਤੋਂ ਹਰੇਕ ਹੀ ਸਾਲ ਡੇਢ ਸਾਲ ਬਾਅਦ ਕੋਈ ਨਾ ਕੋਈ ਰਿਪੋਰਟ ਆ ਜਾਂਦੀ ਹੈ ਕਿ ਉਹ ਬਹੁਤ ਕਰੀਬ ਹੈਗੇ ਨੇ, ਅਜੇ ਉਹਨਾਂ ਕੋਲ ਨਹੀਂ ਹੈਗੇ।
ਹੂੰ ਹੈਗਾ, ਸਮੇਂ ਤੋਂ ਆ ਰਹੇ, ਹੂੰ
ਪਰ ਜਿਹੜੀਆਂ ਅੰਦਰਲੀਆਂ ਜਿਹੜੀਆਂ ਕੁਝ ਰਿਪੋਰਟਾਂ ਨੇ ਕਿ ਤਕਰੀਬਨ ਤਕਰੀਬਨ ਇੱਕ ਯੂਰੇਨੀਅਮ ਜਿਹੜਾ ਹੁੰਦਾ ਹੈ ਉਸ ਦਾ ਸ਼ੁੱਧੀਕਰਨ ਕਰਨਾ ਹੁੰਦਾ ਹੈ, ਇਨਰਿਚਮੈਂਟ ਕਰਨਾ ਹੁੰਦਾ ਹੈ, ਉਹ ਪਲਾਂਟ ਕਾਫੀ ਅੰਦਰ ਜਾ ਕੇ ਪਹਾੜਾਂ ਦੇ ਵਿੱਚ ਇਨ ਡੈਪਥ ਹੈਗਾ ਹੈ, ਤੇ ਉਹ ਕਹਿੰਦੇ ਕਿ ਜੇ ਇਹ ਬਣ ਜਾਂਦਾ ਇਹਨਾਂ ਦੇ ਕੋਲ ਤੇ ਇਹ ਸਾਡੇ ਤੇ ਵਰਤ ਸਕਦੇ ਆ ਜਾਂ ਕਿਸੇ ਅੱਤਵਾਦੀ ਜਿਹੜੀ ਹੈਗੀ ਆ ਸੰਸਥਾ ਉਹਨੂੰ ਦੇ ਸਕਦੇ ਆ।
ਹੂੰ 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 ਵਰਤ ਸਕਦੇ, ਹੂੰ ਹੂੰ
ਇਹੀ ਮੇਨ ਉਹਨਾਂ ਨੇ ਜੰਗ ਦਾ ਕਾਰਨ ਦੱਸਿਆ ਹੈਗਾ ਹੈ। ਬਾਕੀ ਇਸ ਨੂੰ ਜਿਹੜਾ ਹੈ ਕਰਨ ਦੇ ਲਈ ਇਜ਼ਰਾਈਲ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਅਮਰੀਕਾ ਸਿੱਧੇ ਰੂਪ ਦੇ ਵਿੱਚ ਐਂਟਰ ਕਰ ਲਵੇ, ਪਰ ਅਮਰੀਕਾ ਦੇ ਵੱਲੋਂ ਅਜੇ ਸਿੱਧੇ ਰੂਪ ਦੇ ਵਿੱਚ ਐਂਟਰ ਜਿਹੜਾ ਹੈ ਨਹੀਂ ਕੀਤਾ ਜਾ ਰਿਹਾ। ਉਹਦਾ ਵੀ ਇਹ ਕਾਰਨ ਹੈਗਾ ਕਿਉਂਕਿ ਫਿਰ ਉਸ ਦੇ ਵਿੱਚ ਇਹ ਨਾ ਹੋ ਜਾਵੇ ਕਿ ਉਧਰਲੇ ਬੰਨੇ ਚਾਈਨਾ ਜਿਹੜਾ ਹੈਗਾ ਹੈ ਉਹ ਇੱਧਰ ਆ ਜਾਵੇ ਜਾਂ ਰੂਸ ਇੱਧਰ ਆ ਜਾਵੇ, ਕਿਉਂਕਿ ਹੁਣ ਵੀ ਬਹੁਤ ਸਾਰੀ ਜਿਹੜੀ ਸ਼ਿਪਮੈਂਟਸ ਹੈਗੀ ਆ ਹਥਿਆਰਾਂ ਦੀ, ਇਹ ਖਬਰਾਂ ਆ ਰਹੀਆਂ ਨੇ ਕਿ ਉਹ ਵੱਡੇ ਵੱਡੇ ਬੇੜਿਆਂ ਦੇ ਵਿੱਚ ਜਿਹੜਾ ਨੇ ਇਰਾਨ ਨੂੰ ਸਪਲਾਈ ਹੋ ਰਹੀ ਹੈਗੀ ਆ।
ਦੂਜੇ ਪਾਸੇ ਈਰਾਨ।
ਦੂਜੇ ਬੰਨੇ ਬਾਕੀ ਦੇ ਮੁਲਕਾਂ 'ਚ ਤੁਸੀਂ ਕਿਹਾ ਸੀ ਤੇ ਪਾਕਿਸਤਾਨ ਨੂੰ ਲੈ ਕੇ ਇੱਕ ਬਿਆਨ ਵਾਇਰਲ ਹੋ ਰਿਹਾ ਸੀ, ਜਿਸ ਦਾ ਬਾਅਦ ਦੇ ਵਿੱਚ ਪਾਕਿਸਤਾਨ ਨੇ ਖੰਡਨ ਕੀਤਾ ਹੈਗਾ ਹੈ। ਉਹ ਕਹਿੰਦੇ ਕਿ ਜੇ ਅਮਰੀਕਾ ਜਾਂ ਇਜ਼ਰਾਈਲ, ਜੇ ਇਜ਼ਰਾਈਲ ਇੱਧਰਲੇ ਬੰਨੇ ਹਮਲਾ ਕਰਦਾ, ਐਟਮੀ ਹਮਲਾ ਕਿਤੇ ਇਰਾਨ ਤੇ ਕਰਦਾ ਹੈ, ਤੇ ਅਸੀਂ ਜਿਹੜਾ ਹੈਗਾ ਇਰਾਨ ਦੀ ਸਪੋਰਟ ਕਰਾਂਗੇ, ਕਿਉਂਕਿ ਅਸੀਂ ਵੀ ਇੱਕ ਐਟਮਿਕ ਪਾਵਰ ਹੈਗੇ ਆ। ਬਾਅਦ ਦੇ ਵਿੱਚ ਅਗਲੇ ਦਿਨ ਜਿਹੜਾ ਹੈ ਜਾਂ ਪਤਾ ਨਹੀਂ ਹੁਣ ਬਿਆਨ ਵਾਪਸ ਲੈ ਲਿਆ ਗਿਆ ਜਾਂ ਉਸ ਨੂੰ ਕਹਿ ਦਿੱਤਾ ਗਿਆ ਨਹੀਂ ਜੀ, ਇਸ ਤਰ੍ਹਾਂ ਦਾ ਸਾਡਾ ਕੋਈ ਵੀ ਬਿਆਨ ਨਹੀਂ ਹੈ।
ਲੈ ਗਿਆ। ਹੂੰ
ਦੂਜੇ ਬੰਨੇ ਜਿਹੜਾ ਵੱਡਾ ਨੁਕਸਾਨ ਹੈਗਾ ਹੈ, ਤਹਿਰੀਨ ਜਿਹੜੀ ਹੈ ਆਪਾਂ ਕਹਿ ਲਈਏ ਕਿ ਕੈਪੀਟਲ ਹੈਗੀ ਹੈ, ਉੱਥੋਂ ਵੀ ਬਕਾਇਦਾ ਜਿਹੜਾ ਹੈ ਕਾਫੀ ਨੁਕਸਾਨ ਹੋਣ ਦੀਆਂ ਖਬਰਾਂ ਨੇ। ਤਕਰੀਬਨ 1 ਕਰੋੜ ਲੋਕ ਉੱਥੇ ਜੇ ਆਪਾਂ ਕਹੀਏ ਕਿ ਰਹਿੰਦੇ ਹੈਗੇ ਨੇ, ਔਰ ਪਿਛਲੇ ਦਿਨੀ ਬਕਾਇਦਾ ਅਮਰੀਕਾ ਨੇ ਵੀ ਕਿਹਾ, ਉਸ ਤੋਂ ਬਾਅਦ ਇਜ਼ਰਾਈਲ ਨੇ ਵੀ ਕਿਹਾ ਇਹਨੂੰ ਜੀ ਖਾਲੀ ਕਰ ਦਿਓ ਤੁਸੀਂ, ਹੁਣ ਕੋਈ ਕੈਪੀਟਲ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਕਿਵੇਂ ਖਾਲੀ ਕਰ ਸਕਦੇ ਹੈਗੇ ਨੇ।
ਖਾਲੀ ਕਰ ਸਕਦੇ ਨੇ।
ਇਹ ਤੇ ਆਪਾਂ ਦੇਖਿਆ ਨਾ ਕਿ ਯੂਕਰੇਨ ਵਾਲੇ ਮਸਲੇ 'ਚ ਵੀ ਇੰਨੀ ਜਲਦੀ ਲੋਕ ਡਿਸਪਲੇਸ ਥੋੜ੍ਹੀ ਹੋ ਜਾਣਗੇ, ਆਪਣੀ ਕੋਈ ਜਗ੍ਹਾ ਛੱਡ ਕੇ ਥੋੜ੍ਹੀ ਚੱਲ ਜਾਏਗਾ।
ਹੂੰ ਹੂੰ
ਪਰ ਇਸ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਵੱਡੇ ਪੱਧਰ ਦੇ ਉੱਤੇ ਆਮ ਲੋਕਾਂ ਦਾ ਹੁੰਦਾ ਹੈ। ਚਾਹੇ ਜਿੰਨੀਆਂ ਵੀ ਜੇ ਆਪਾਂ ਕਹੀਏ ਕਿ ਜੰਗਾਂ ਹੋਣ, ਉਸ ਦੇ ਵਿੱਚ ਆਮ ਲੋਕ ਹੀ ਜਿਹੜੇ ਨੇ ਮਾਰੇ ਜਾਂਦੇ ਨੇ।
ਆਮ ਲੋਕ ਜ਼ਿਆਦਾ।
ਤੇ ਉਮੀਦ ਕਰਦੇ ਹਾਂ ਕਿ ਇਹ ਜੰਗ ਜਿਹੜੀ ਹੈ ਜਲਦ ਤੋਂ ਜਲਦ ਜੇ ਆਪਾਂ ਕਹੀਏ ਕਿ ਜੰਗ ਜਿਹੜੀ ਖਤਮ ਹੋਣ ਵਾਲੇ ਬੰਨੇ ਜਾਵੇ, ਹੋਰ ਜ਼ਿਆਦਾ ਜੇ ਫੈਲੇਗੀ ਤੇ ਕਿਤੇ ਨਾ ਕਿਤੇ ਜਿਹੜਾ ਹੈ ਨੁਕਸਾਨ ਹੋਰ ਵੱਡੇ ਪੱਧਰ ਤੇ ਹੋਵੇਗਾ, ਕਿਉਂਕਿ ਅਮਰੀਕਾ ਵਾਲੇ ਬੰਨੇ ਉਹ ਬਿਆਨ ਤੇ ਇਸ ਤਰ੍ਹਾਂ ਦੇ ਸਖਤ ਆ ਰਹੇ ਹੈਗੇ ਨੇ। ਉਹਨਾਂ ਨੇ ਵੀ ਕਿਹਾ ਕਿ ਅਸੀਂ ਅਨਕੰਡੀਸ਼ਨਲ ਸਰੈਂਡਰ ਚਾਹੁੰਦੇ ਹਾਂ, ਕਿ ਇੱਥੇ ਹੁਣ ਕੋਈ ਡੀਲ ਵਾਲੀ ਗੱਲ ਨਹੀਂ ਹੋਏਗੀ।
ਗੱਲ ਨਹੀਂ ਰਹਿ ਗਈ।
ਤੇ ਉਧਰੋਂ ਇਰਾਨ ਦੇ ਵੀ ਸਖਤ ਬਿਆਨ ਹੈਗੇ ਨੇ, ਉਹ ਵੀ ਇੰਨੀ ਜਲਦੀ ਕਿਸੇ ਤਰੀਕੇ ਦਾ ਕੋਈ ਕਹੋ ਕਿ ਕਰਨ ਦੇ ਲਈ ਰੈਡੀ ਨਹੀਂ ਹੈਗੇ ਕਿ ਅਸੀਂ ਜਿਹੜਾ ਹੈ ਵੀ ਹਥਿਆਰ ਸੁੱਟ ਦੇਵਾਂਗੇ। ਤੇ ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈਗਾ।
ਬਿਲਕੁਲ। ਸੋ ਜੀ, ਸੋ ਹਾਲਾਂਕਿ ਸੰਸਾਰ ਦੇ ਵਿੱਚ ਕਿਸੇ ਵੀ ਮੁਲਕ ਦੇ ਵਿੱਚ ਜੇਕਰ ਜੰਗ ਲੱਗਦੀ ਹੈ ਤਾਂ ਬਾਕੀ ਸਾਰੇ ਮੁਲਕਾਂ ਨੂੰ ਜਿਹੜਾ ਉਹ ਆਪਣਾ ਜ਼ਰੂਰ ਪਾਲਾ ਨਜ਼ਰ ਆਉਂਦਾ ਹੈ। ਜੇ ਇੱਥੇ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਈਰਾਨ ਤੇ ਇਜ਼ਰਾਈਲ ਦੀ ਇਸ ਜੰਗ ਦੇ ਭਾਰਤ ਅਤੇ ਪੰਜਾਬ ਤੇ ਕੀ ਪ੍ਰਭਾਵ ਪੈ ਸਕਦੇ ਨੇ?
ਜੀ ਬਿਲਕੁਲ, ਪੰਜਾਬ ਦੀ ਤੁਸੀਂ ਗੱਲ ਕੀਤੀ, ਕਈ ਵਾਰੀ ਨਾ ਜਿੱਦਾਂ ਆਪਾਂ ਇਹ ਸੋਚ ਲੈਂਦੇ ਕਿ ਸ਼ਾਇਦ ਇਹਦਾ ਕੋਈ ਬਹੁਤਾ ਪ੍ਰਭਾਵ ਸਾਡੇ ਤੇ ਨਹੀਂ ਪੈਣਾ, ਪਰ ਜਿੱਦਾਂ ਆਪਾਂ ਪਹਿਲਾਂ ਕਹਿ ਕੇ ਆਏ ਕਿ ਪੂਰੀ ਦੁਨੀਆ ਇੱਕ ਗਲੋਬਲ ਵਿਲੇਜ ਦੇ ਤੌਰ ਤੇ ਜਿਹੜੀ ਹੈ ਜਾਣੀ ਜਾਂਦੀ ਹੈ।
ਹੂੰ
ਪੰਜਾਬ ਦੀ ਜੇ ਆਪਾਂ ਗੱਲ ਕਰੀਏ ਕਿ ਭਾਰਤ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਜਿਹੜਾ ਐਕਸਪੋਰਟ ਜਿਹੜਾ ਹੈ ਬਾਸਮਤੀ ਦਾ ਤੇ ਚੌਲਾਂ ਦਾ ਜਿਹੜਾ ਹੁੰਦਾ ਹੈਗਾ, ਉਹ ਚੌਲਾਂ ਦਾ ਐਕਸਪੋਰਟ ਦੇ ਵਿੱਚੋਂ 40% ਜਿਹੜੀ ਬਾਸਮਤੀ ਹੈ ਉਹ ਪੰਜਾਬ ਚੋਂ ਜਾਂਦੀ ਹੈਗੀ ਹੈ।
ਹੂੰ
2023 ਦੇ ਜੇ ਆਪਾਂ ਬਹੁਤਾ ਡੀਟੇਲ 'ਚ ਲੰਬੇ ਆંਕੜਿਆਂ 'ਚ ਨਾ ਜਾਈਏ ਤੇ ਤਕਰੀਬਨ 2023 ਦੇ ਵਿੱਚ 4800 ਕਰੋੜ ਦਾ ਜੇ ਆਪਾਂ ਕਹੀਏ ਕਿ ਪੰਜਾਬ ਦਾ ਜਿਹੜਾ ਬਾਸਮਤੀ ਹੈਗੀ ਆ ਉਹ ਇਰਾਨ ਨੂੰ ਜਾਂਦੀ ਹੈਗੀ ਸੀ। 2024-25 ਦੇ ਜੇ ਆਪਾਂ ਆંਕੜੇ ਦੇਖਦੇ ਹੈਗੇ ਆ, 3,42,000 ਜਿਹੜੇ ਮੈਟ੍ਰਿਕ ਟਨ ਹੈਗੀ ਆ, ਇੰਨੀ ਹੁਣ ਤੱਕ ਪੰਜਾਬ ਚੋਂ ਜਾ ਚੁੱਕੀ ਹੈ। ਤਕਰੀਬਨ ਇਹ ਵੀ 2550 ਕਰੋੜ ਦਾ ਜਿਹੜਾ ਅੰਕੜਾ ਜਿਹੜਾ ਬਣਦਾ ਹੈਗਾ।
ਤੇ ਹੁਣ ਤੁਸੀਂ ਦੇਖੋ ਕਿ ਕਿਉਂਕਿ ਜਦੋਂ ਜੰਗਾਂ ਲੱਗ ਜਾਂਦੀਆਂ ਨੇ, ਫਿਰ ਵਪਾਰਾਂ ਤੇ ਪਾਬੰਦੀਆਂ ਲੱਗ ਜਾਂਦੀਆਂ ਨੇ, ਵਪਾਰ ਸਾਰੇ ਰੋਕ ਦਿੱਤੇ ਜਾਂਦੇ ਨੇ, ਤੇ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਇੱਧਰਲੇ ਬੰਨੇ ਵੀ, ਵਪਾਰ ਵਾਲੇ ਬੰਨੇ ਵੀ ਇਫੈਕਟ ਜਿਹੜਾ ਸਿੱਧਾ ਪੈਂਦਾ ਹੈ। ਭਾਰਤ ਦੀ ਵੀ ਸੇਮ ਸਥਿਤੀ ਹੈ, ਸਾਡੇ ਗੁਆਂਢੀ ਸੂਬੇ ਹਰਿਆਣੇ ਤੋਂ ਵੀ ਵੱਡੀ ਪੱਧਰ 'ਚ ਜਿਹੜਾ ਹੈ ਅਨਾਜ ਜਿਹੜਾ ਜਾਂਦਾ ਹੈਗਾ ਹੈ। ਦੂਜੇ ਬੰਨੇ ਡਾਇਰੈਕਟ ਜਿਹੜਾ ਪੈਣਾ ਹੈਗਾ ਕਿ ਤਕਰੀਬਨ 80% ਭਾਰਤ ਦੇ ਵਿੱਚ ਤੇਲ ਜਿਹੜਾ ਹੈ ਬਾਹਰੋਂ ਮੰਗਾਇਆ ਜਾਂਦਾ ਹੈ, ਤੇ ਉਹ ਤੇਲ ਦੀਆਂ ਕੀਮਤਾਂ ਸਿੱਧੀਆਂ ਸਿੱਧੀਆਂ ਹੀ ਜਿਹੜੀਆਂ ਵੱਧ ਜਾਣੀਆਂ ਹੈਗੀਆਂ ਨੇ, ਔਰ ਕੁਝ ਵਧੀਆਂ ਵੀ ਹੈਗੀਆਂ ਤੇ ਹੋਰ ਵੀ ਵੱਧ ਜਾਣੀਆਂ ਨੇ।
ਵੱਧ ਸਕਦੇ।
ਤਕਰੀਬਨ $75 ਤੋਂ $120 ਬੈਰਲ ਤੱਕ ਦਾ ਜੇ ਆਪਾਂ ਕਹੀਏ ਕਿ ਪ੍ਰਾਈਸ ਜਿਹੜਾ ਉਹ ਵੱਧ ਗਿਆ ਹੈਗਾ, ਆਲਰੇਡੀ ਵੱਧ ਜਾਣਾ ਹੈਗਾ, ਇੱਥੋਂ ਤੱਕ ਮਤਲਬ ਇੰਨਾ ਜਾ ਸਕਦਾ ਹੈ ਜੇ ਜੰਗ ਕੰਟੀਨਿਊਸ ਲੱਗਦੀ ਹੈਗੀ ਹੈ।
ਉਹ ਅਪ ਹੋ ਸਕਦਾ।
ਤੇ ਕੁਝ ਵੀ ਹੋਵੇ, ਮਤਲਬ ਇਫੈਕਟ ਸਾਰੇ ਕਿਤੇ ਹੀ ਪੈਂਦਾ ਹੈਗਾ।
ਬਿਲਕੁਲ, ਹਨਾ, ਕਿਤੇ ਨਾ ਕਿਤੇ ਅਸੀਂ ਇੱਕ ਦੂਜੇ ਨਾਲ ਕਨੈਕਟਡ ਹੈਗੇ ਆ।
ਔਰ ਜੀ ਬਿਲਕੁਲ। ਔਰ ਦੂਜੀ ਤੁਸੀਂ ਗੱਲ ਕੀਤੀ ਜਿੱਦਾਂ ਹੁਣ ਏਅਰ ਇੰਡੀਆ ਦੀ ਫਲਾਈਟ ਵਾਲਾ ਜਾਂ ਜਿਹੜਾ ਮਸਲਾ ਹੋਇਆ, ਆਪਾਂ ਨੂੰ ਪਤਾ ਹੀ ਹੈ, ਉਸ ਤੋਂ ਬਾਅਦ ਬਹੁਤ ਸਾਰੀਆਂ ਫਲਾਈਟਸ ਵੀ ਚੇਂਜ ਹੋ ਰਹੀਆਂ ਨੇ, ਕਿਉਂਕਿ ਜਦੋਂ ਜੰਗ ਲੱਗਦੀ ਹੈ ਤੇ ਫਿਰ ਏਅਰ ਸਪੇਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ, ਤੇ ਲੋਕ ਸ਼ਾਇਦ ਸੋਚਦੇ ਨੇ ਕਿ ਸ਼ਾਇਦ ਕਿਤੇ ਫਲਾਈਟ ਖਰਾਬ ਹੋਣ ਕਰਕੇ ਜਾਂ ਇਦਾਂ, ਪਰ ਇਹ ਮਿਕਸ ਅਪ ਰੀਜ਼ਨ ਹੈਗਾ।
ਕਰ ਦਿੱਤੇ ਜਾਂਦੇ ਆ। ਮਿਸ ਅਪ ਨਾ ਹੁੰਦਾ।
ਜਿਹੜੀਆਂ ਬਹੁਤ ਸਾਰੀਆਂ ਫਲਾਈਟਸ ਕੈਂਸਲ ਹੋ ਰਹੀਆਂ ਨੇ ਜਾਂ ਜੋ ਵੀ ਵਾਪਰਿਆ ਹੈਗਾ, ਉਹ ਵੀ ਇਹ ਹੁੰਦਾ ਕਿ ਫਿਰ ਫਲਾਈਟਸ ਨੂੰ ਦੂਜੇ ਬੰਨੇ ਦੀ ਹੋ ਕੇ ਜਾਣਾ ਪੈਂਦਾ ਹੈ, ਕਿਉਂਕਿ ਉਹ ਵਾਲਾ ਏਅਰ ਸਪੇਸ ਯੂਜ਼ ਨਹੀਂ ਕਰ ਸਕਦੇ, ਉਹ ਦੇਸ਼ਾਂ ਨੇ ਬੰਦ ਕੀਤਾ ਹੋਇਆ ਹੈ, ਤੇ ਫਿਰ ਉਹਦੇ ਨਾਲ ਉਹਨਾਂ ਨੂੰ ਸਾਰੀ ਰੀਸ਼ੈਡਿਊਲਿੰਗ ਵਗੈਰਾ, ਮਤਲਬ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਹਰੇਕ ਬੰਦੇ ਤੇ ਕੋਈ ਨਾ ਕੋਈ ਇਫੈਕਟ ਤੇ ਪੈਂਦਾ ਹੀ ਹੈਗਾ।
ਡਾਇਵਰਟ ਕਰ ਦਿੰਦੇ ਆ। ਕਰਨਾ ਪੈਂਦਾ ਹੈ ਕੋਈ ਅਸਰ ਪੈਂਦਾ ਪੈਂਦਾ।